ਦੀਪ ਸਿੰਘ, ਪਿੰਡ ਮੇਰਾ ਬੋੜਾ ਸਨਿਆਲ। ਮੈਂ ਆਪਣੇ ਖੇਤ ਬਾਗ ਵਿੱਚ, ਅਮਰੂਦਾਂ ਦੇ ਬਾਗ ਵਿੱਚ ਖੜ੍ਹਾ ਹਾਲੇ, ਤੇ ਉਹਦੇ ਵਿੱਚ ਕੋਈ ਸੋਲਾਂ ਸੌ ਬੂਟਾ ਅਮਰੂਦ ਦਾ ਹੈ, ਸੌ ਕੁ ਬੂਟਾ ਲੀਚੀ ਦਾ ਹੈ, ਜਿਹੜਾ ਮੌਕੇ ਦੇ ਪਾਣੀ ਦੇ ਫਲੱਡ ਦੇ ਆਉਣ ਕਰਕੇ ਜਿਹੜਾ ਫਲ ਉਹ ਖਤਮ ਹੋ ਗਿਆ। ਉਹ ਮੇਰਾ ਕੋਈ ਪੰਜ ਕੁ ਲੱਖ ਦਾ ਨੁਕਸਾਨ ਹੋ ਗਿਆ। ਤੇ ਕੁਝ ਬੰਦੇ ਸਿਆਲਾ ਪੰਚਾਇਤ ਸ਼ਰਾਰਤੀ ਬੰਦੇ ਜਿਹੜੇ, ਉਹਨਾਂ ਨੇ ਝੂਠੀਆਂ ਅਫਵਾਹਾਂ ਉਡਾ ਕੇ ਵੀ ਸਾਡੇ ਪਿੰਡ ਵਿੱਚ ਕੋਈ ਨੁਕਸਾਨ ਨਹੀਂ ਹੋਇਆ। ਤੇ ਮੈਂ ਤੇ ਇਹੀ ਕਹਿਣਾ ਚਾਹੁੰਦਾ ਜੀ।
ਪਿੰਡ ਵਾਸੀਆਂ ਨੂੰ ਰੋਸ ਹੈਗਾ, ਅੱਜ ਉਹਨਾਂ ਨੇ ਆਪਣਾ ਰੋਸ ਕੱਢਿਆ ਆਣ ਕੇ, ਜਿਹੜੀ ਅਸਲੀਅਤ ਸੀ ਉਹ ਸਾਹਮਣੇ ਲਿਆਂਦੀ ਹੈ। ਜਿਹੜੀ ਇਹਨਾਂ ਨੇ ਵੀਡੀਓ ਵਾਇਰਲ ਕੀਤੀ, ਉਹ ਇਹਨਾਂ ਨੇ ਵੀਡੀਓ ਵਾਇਰਲ ਇਹ ਕੀਤੀ ਸੀ, ਮਾਨਸਰ, ਸਨਿਆਲ, ਸੱਲੋਵਾਲ ਕਿਤੇ ਪਾਣੀ ਨਹੀਂ ਆਇਆ ਤੇ ਹਲੇੜ ਦੇ ਵਿੱਚ ਵੀ ਟਾਵੇਂ ਟਾਵੇਂ ਘਰਾਂ 'ਚ ਪਾਣੀ ਆਇਆ, ਜਦ ਕਿ ਹਲੇੜ ਦੇ ਹਾਲਾਤਾਂ ਨੂੰ ਤੁਸੀਂ ਸਾਰਿਆਂ ਜਾਣਾ ਹੀ ਹੈ। ਤੁਸੀਂ ਵੀ ਉੱਥੇ ਗਏ ਹੋ, ਤੁਸੀਂ ਸਾਰਾ ਕੁਝ ਜਾ ਕੇ ਦੇਖਿਆ ਕਿ ਹਲੇੜਾ ਪਿੰਡ ਪੂਰਾ ਡੁੱਬਿਆ ਪਿਆ ਹੈ। ਹੁਣ ਤੱਕ ਵੀ ਜਿਹੜੀ ਹਲੇੜ ਤੋਂ ਮੋਤਲਿਆਂ ਨੂੰ ਸੜਕ ਜਾਂਦੀ, ਉਹਦਾ ਲਿੰਕ ਟੁੱਟਿਆ ਪਿਆ। ਜਿਹੜੀ ਹਲੇੜ ਤੋਂ ਕੁੱਲੀਆਂ ਨੂੰ ਜਾਂਦੀ ਹੈ, ਉਹਦਾ ਲਿੰਕ ਟੁੱਟਿਆ ਪਿਆ, ਸਾਰੀ ਡੈਮੇਜ ਹੋਈ ਪਈ ਹੈ। ਮਤਲਬ ਇਹਨਾਂ ਨੂੰ ਆਪਣੇ ਪਿੰਡ ਦੀ ਛੱਡ ਕੇ ਦੂਸਰੇ ਪਿੰਡਾਂ ਦਾ ਵੀ ਇਹਨਾਂ ਨੇ ਠੇਕਾ ਲੈ ਲਿਆ ਨਾਲ ਹੀ।
ਤੁਹਾਡੇ ਪਿੰਡ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਖੇਤੀਬਾੜੀ ਦੇ ਵਿੱਚ ਕਿੰਨਾ ਨੁਕਸਾਨ ਹੋਇਆ ਲੱਗਦਾ?
ਸਾਡੇ ਪਿੰਡ ਘੱਟੋ ਘੱਟ ਸੌ ਏਕੜ ਦਾ ਨੁਕਸਾਨ ਹੋਇਆ ਜੀ। ਹਾਂਜੀ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇੱਕ ਇਹੀ ਮੰਗ ਕਰਦੇ ਹਾਂ ਕਿ ਇੱਕ ਤੇ ਜਿਹੜਾ ਬਾਰ-ਬਾਰ ਸਾਡੇ ਪਿੰਡ ਦਾ ਨੁਕਸਾਨ ਹੁੰਦਾ, ਉੱਥੇ ਧੁੱਸੀ ਬੰਨ੍ਹ ਜਿਹੜਾ ਉਹ ਉੱਚਾ ਵੀ ਕੀਤਾ ਜਾਏ ਤੇ ਪੱਕਾ ਵੀ ਕੀਤਾ ਜਾਏ, ਤੇ ਦੂਸਰਾ ਜਿਹੜਾ ਸਾਡਾ ਨੁਕਸਾਨ ਹੋਇਆ ਉਹਦਾ ਸਾਨੂੰ ਮੁਆਵਜ਼ਾ ਦਿੱਤਾ।
ਕਿਹੜੀ ਤੁਸੀਂ ਸਰ?
ਤੁਸੀਂ ਇਹ ਮੋਤਲੇ ਵਾਲੀ ਪੈਂਦੀ ਜੀ, ਮੋਤਲਾ ਬੰਨ੍ਹ ਤੇ ਲਾਲੀ ਦੇ ਡੇਰੇ ਤੋਂ ਸਟਾਰਟ ਹੁੰਦੀ ਜੀ।
ਤੇ ਨੁਕਸਾਨ ਕਿਹੜੀ ਕਿਹੜੀ ਚੀਜ਼ ਦਾ ਹੋਇਆ ਸੀ?
ਕਮਾਦ ਦਾ ਨੁਕਸਾਨ ਹੋਇਆ, ਝੋਨੇ ਦਾ ਨੁਕਸਾਨ ਹੋਇਆ, ਬਾਗ ਦਾ ਨੁਕਸਾਨ ਹੋਇਆ, ਬਾਗਾਂ ਦਾ, ਅਮਰੂਦਾਂ ਦਾ ਨੁਕਸਾਨ ਹੋਇਆ। ਇਹਨਾਂ ਦਾ ਆਲੂ ਬੁਖਾਰਾ ਸੀ ਤਿੰਨ ਸੌ ਬਵੰਜਾ ਬੂਟੇ, ਉਹ ਡੈਮੇਜ ਹੋ ਗਏ।
ਤੇ ਸਰਕਾਰ ਤੋਂ ਹੁਣ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਜਿਹੜਾ ਮੁਆਵਜ਼ਾ ਇਹਨਾਂ ਨੂੰ ਦਿੱਤਾ ਜਾਏ ਸਾਰਿਆਂ ਨੂੰ, ਕਿਉਂਕਿ ਇਹ ਗਰੀਬ ਪਰਿਵਾਰ ਹੈ, ਕੋਈ ਇੰਨਾ ਵੱਡਾ ਇਹਨਾਂ ਦਾ ਹੋਰ ਬਿਜ਼ਨਸ ਹੈ ਨਹੀਂ ਤੇ ਜਿਹੜਾ ਇਹਨਾਂ ਦਾ ਬਹੁਤ ਵੱਡਾ ਕਾਰੋਬਾਰ ਹੈ ਜਿਹਦੇ ਵਿੱਚ ਇਹਨਾਂ ਨੂੰ ਕਿਤੇ ਹੋਰ ਇਨਕਮ ਹੋ ਸਕੇ। ਇਨਕਮ ਇਹਨਾਂ ਨੂੰ ਇਹੀ ਹੈ, ਹੋਰ ਕੋਈ ਇਨਕਮ ਹੈ ਨਹੀਂ।
ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਕਿਸ਼ਨਪਾਲ ਸਿੰਘ, ਐਕਸ ਸਰਪੰਚ ਸਨਿਆਲ।
ਠੀਕ।
ਇਹ ਵਿਸ਼ਨੋ ਦੇਵੀ, ਪਿੰਡ ਸਨਿਆਲ ਦੀ ਸਰਪੰਚ ਹਾਂ।
ਜੀ।
ਤੇ ਜਿਹੜੀ ਖਬਰ ਲੱਗੀ ਸੀ, ਉਹਦੇ ਬਾਰੇ ਪਿੰਡ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਤੇ ਜਿਹੜੀ ਪਾਣੀ ਦੀ ਗੱਲ ਹੈ, ਪਾਣੀ ਪਿੰਡ ਵਿੱਚ ਕਿਸੇ ਦੇ ਘਰ ਨਹੀਂ ਆਇਆ, ਉਹ ਬਿਲਕੁਲ ਠੀਕ ਹੈ। ਪਾਣੀ ਜਿਹੜਾ ਆ ਉਹ ਬਾਹਰ ਖੇਤਾਂ 'ਚ ਜ਼ਰੂਰ ਆਇਆ ਦਾ, ਪਰ ਜਿੱਦਾਂ ਕਿ ਮਰੂਦਾਂ ਦਾ ਬਾਗ ਹੋ ਗਿਆ, ਆੜੂਆਂ ਦਾ ਬਾਗ ਹੋ ਗਿਆ, ਗੰਨੇ ਦੀ ਫਸਲ ਹੋ ਗਈ, ਮਿਰਚਾਂ ਦੀ ਹੋ ਗਈ, ਉੱਧਰ ਨੁਕਸਾਨ ਕਾਫੀ ਹੋਏ ਦਾ। ਇਸ ਕਰਕੇ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਉਹਨਾਂ ਦਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦਿੱਤਾ ਜਾਵੇ।
ਠੀਕ ਹੈ, ਤੇ ਮੌਕੇ ਤੇ ਆ ਕੇ?
ਮੌਕੇ 'ਤੇ ਆ ਕੇ ਤੇ ਉਹ ਦੇਖ ਸਕਦੇ ਹਨ।